ਉਹ ਕੰਮ ਕਰ ਲੈਂਦੇ ਆ। ਬੰਦਾ ਸਿੱਧਾ ਸਿੱਧਾ ਅਗਲੇ ਨੂੰ ਆਖੇ ਕਿ ਇੱਕ ਦਿਨ ਦਾ ਚੌਂਕੇ ਦਾ ਕੰਮ ਤੂੰ ਕਰ ਤੇ ਸਾਫ਼ ਸਫਾਈਆਂ ਮੈਂ ਕਰ ਲਾਂ, ਤੇ ਅਗਲੇ ਦਿਨ ਫੇਰ ਇਹ ਸਾਫ਼ ਸਫਾਈਆਂ ਕਰੇ ਤੇ ਚੌਂਕੇ ਦਾ ਕੰਮ ਇਹ ਕਰ ਲੇ। ਇਹਦੇ ਨਾਲ ਇਹ ਆ ਕਿ ਕੰਮ ਦੇ ਵਿੱਚ ਕੀਤਿਆਂ ਲੜਾਈ ਤੇ ਨਹੀਂ ਨਾ ਕੋਈ ਕਹੂਗੀ। ਉਹਨੂੰ ਭੂਏ ਚੜਾਇਆ ਵਾ, ਕਦੀ ਮੈਨੂੰ ਵੇਸਣ ਵਾਲੀ ਰੋਟੀਆਂ ਬਣਾ ਦੇ, ਕਦੀ ਭਾਂਡੇ ਚੁੱਕ ਲਾ, ਕਦੀ ਧਾਰਾਂ ਕੱਢ ਲਾ। ਮੇਰਾ ਤੇ ਉੱਤੇ ਬਾਹਰ ਕੇ ਇੱਥੇ ਵੱਜ ਜਾਂਦਾ। ਅਗਲੀ ਭਾਂਡਿਆਂ ਲੱਗਿਆ ਦੋ ਤੋਂ ਮਾਰ ਕੇ ਪੂੰਝਾ ਝਾੜੂ ਦਿਆਂ ਤੇ ਵਿਹਲੀ। ਅੱਜ ਹੁਣ ਲੋਕੀ ਇਹੋ ਕਹਿਣਗੇ ਨਾ ਕਿ ਬਾਰੀਆਂ ਲਗਾਈਆਂ ਨਵਾਂ ਦੀਆਂ, ਬਾਰੀਆਂ ਵਾਲੀ ਗੱਲ ਨਹੀਂ ਹੁੰਦੀ। ਕੰਮ ਤੇ ਢੰਗ ਤਰੀਕੇ ਨਾਲ ਨਿਬੜ ਹੀ ਜਾਂਦਾ ਨਾ। ਇਹ ਗੱਲ ਕਰਨ ਦੇ ਨਾ ਕਰ।
ਪਾਣੀ ਵੀ ਨੀ ਇਹਨੇ ਡਾਇਆ, ਆਉਂਦਾ ਲੰਮਾ ਪੈ ਗਿਆ। ਜਿੱਦਣ ਮੈਂ ਘਲਾਇਆ ਸੀ ਇਹਨੂੰ, ਉਧਰੋਂ ਮੈਨੂੰ ਕੁਛ ਆਣ ਕੇ ਇਹਨੇ ਦੱਸਿਆ ਹੀ ਨਹੀਂ ਕੋਈ ਹਿਸਾਬ ਕਿਤਾਬ ਦੁੱਧ ਦਾ। ਲੰਮੇ ਪੈ ਗਏ ਜੇ, ਮੇਥੀ ਵਾਲੀਆਂ ਰੋਟੀਆਂ ਖਾ ਕੇ ਗਰੂਨੀ ਚੜ ਗਈ ਆ।
ਉਹ ਮੈਨੂੰ ਕਾਹਦੀ ਗਰਾਨੀ ਚੜਨੀ ਆ? ਬਹਿ ਜਾ, ਤੈਨੂੰ ਮੈਂ ਦੱਸਦਾ ਵਾਂ। ਉਹ ਗਰਾਨੀ ਗਰੂਨੀ ਮੈਨੂੰ ਕੀ ਚੜਨੀ ਆ, ਤੈਨੂੰ ਮੈਂ ਕੀ ਦੱਸਾਂ, ਮੈਨੂੰ ਸਵਖਤੇ ਨੀਂਦ ਆ ਜਾਣੀ ਸੀ। ਮੈਨੂੰ ਦੇਖਦਾ ਜੇ ਮੱਝਾਂ ਨੂੰ ਪਾਣੀ ਡਾਹਣ ਵਾਲਾ ਵਾ, ਦਿਨ ਤੇ ਚੜਿਆ ਨਹੀਂ ਤੇ ਮੈਨੂੰ ਨੀਂਦ ਵੀ ਆ ਗਈ ਆ।
ਉਹ ਕਾਹਦੀ ਏਡੀ ਟੈਨਸ਼ਨ ਪੈ ਗਈ ਜਿਹੜੀ ਤੁਸੀਂ?
ਉਹ ਟੈਨਸ਼ਨ ਮੈਨੂੰ ਹੈ ਨੀ ਗੀ, ਉਹ ਤੇਰੀ ਨਿੱਕੀ ਨੂੰਹ ਉਹਦੇ ਕੋਲ ਪੈਸੇ ਲੈ ਆਈ, ਉਹ ਪ੍ਰਦੀਪ ਕੋਲ ਜਾ ਕੇ।
ਹਾਂ ਹਾਏ, ਪੈਸੇ ਲੈ ਆਈ, ਸਾਡੇ ਬਿਨ ਪੁੱਛਿਆ ਹੀ ਲੈ ਆਈ। ਇਹ ਅਕਲ ਵਾਂਢੀ ਚਲ ਗਈ ਸੀ।
ਓਏ ਅਗਲਵਾਂਡੀ ਨਹੀਂ ਚਲ ਗਈ, ਤੈਨੂੰ ਇਹ ਗੱਲ ਦਾ ਪਤਾ ਨਹੀਂਗਾ। ਇਹਨੇ ਪਾਈ ਸੀ ਕਮੇਟੀ, ਕਮੇਟੀ ਲਈ ਇਹਨੇ ਚੁੱਕ ਤੇਰੀ ਨਿੱਕੀ ਨੂੰਹ ਨੇ, ਠੀਕ ਵਾ? ਉਹ ਹੁਣ ਉਹਦੇ ਥਾਂ ਤੇ ਕਮੇਟੀ ਤੇ ਦੇ ਪੈਸੇ ਤਾਰਦੀ, ਉਹ ਦੁੱਧ ਦੇ ਪੈਸੇ ਤੈਨੂੰ ਨਹੀਂ ਮਿਲਣੇ।
ਨਹੀਂ, ਉਹਨਾਂ ਦੇ ਘਰ ਗਏ ਸੀ ਤੇ ਤੁਸੀਂ ਉਹਨੂੰ ਪੁੱਛਿਆ ਨਹੀਂ ਤੇ ਸਾਨੂੰ ਫੋਨ ਕਰਕੇ ਪੁੱਛ ਲੈਂਦੀ।
ਉਹ ਮੈਂ ਪੁੱਛ ਕੇ ਆਇਆ ਸਭ ਕੁਛ ਹੀ ਉਹਨੂੰ ਮੈਂ ਬਹੁਤ ਜ਼ਿਆਦਾ ਉਹਦੀ ਕਰਕੇ ਆਇਆ ਵਾਂ, ਪਰ ਇਹ ਗੱਲ ਦੱਸ ਵੀ ਬਗਾਨੇ ਘਰ ਉਹਨੂੰ ਮੈਂ ਕੀ ਆ ਕਹਿ ਸਕਦਾ ਵਾਂ? ਚੰਗੀ ਤੇ ਆਪਣੀ ਨਹੀਂ, ਜਿਹਨੇ ਸਾਡੇ ਤੋਂ ਚੋਰੀ ਸਭ ਕੁਝ ਕਰ ਲਿਆ ਵਾ, ਕਮੇਟੀ ਪਾ ਕੇ ਚੁੱਕ ਵੀ ਲਈ ਆ, ਹੈਂ? ਚਾਹੇ ਤਾਂ ਉਹ ਦੁੱਧ ਦੇ ਪੈਸੇ ਦਵੇ ਨਾ ਤੇ ਫੇਰ ਤੋਂ ਨਾ ਕੋਈ ਸਾਡੀ ਗੱਲ ਹੋਵੇ। ਜਦੋਂ ਉਹ ਦੁੱਧ ਦੇ ਪੈਸੇ ਉਹਨੂੰ ਦੇਈ ਜਾਂਦੀ ਤੇ ਉਹ ਦੋਹਰੇ ਦੋਹਰੇ ਸਾਨੂੰ ਪੈਸੇ ਕਿੱਥੋਂ ਦੇ ਦੂਗੀ?
ਉਹਦਾ ਇੱਕ ਵਾਰ ਫਰਜ਼ ਹੀ ਫੋਨ ਕਰਨ ਦਾ।
3।
ਹਾਏ, ਇਹਨੇ ਕਮੇਟੀ ਚੁੱਕ ਵੀ ਲਈ ਆ, ਇਹਨੇ ਘਰ 'ਚ ਤੇ ਕਿਤੇ ਪਿਸਕ ਵੀ ਨਹੀਂ ਕੱਢੀ।
ਇਹਨੇ ਜੇ ਪਿੱਛੇ ਕਰਨੀ ਹੁੰਦੀ ਤੇ ਤੇਰੇ ਕੋਲ ਚੋਰੀ ਇਹ ਗੱਲਾਂ ਕਰਦੀ? ਸ਼ਦਾਈ ਤੇ ਮੈਂ ਬਣ ਗਿਆ ਜਦੀ ਉਹਦੀ ਬਾਂਹ ਦਲਵਾਤੀ ਤੇ ਟੱਬਰ ਤੇ ਮੈਂ ਆਖੇ ਨਾ ਲੱਗਾ।
ਮੇਰੀ ਸੁਣੋ ਗੱਲ, ਤੁਸੀਂ ਟੈਨਸ਼ਨਾਂ ਚੁੱਕਣੀਆਂ ਤਾਂ ਚੁੱਕੀ ਜਾਓ, ਮੈਨੂੰ ਨਹੀਂ ਕੋਈ ਪਰਵਾਹ। ਮੈਨੂੰ ਤੇ ਉਹਦੇ ਤੌਰ ਤਰੀਕੇ ਦਾ ਪਤਾ ਸੀ, ਉਦੋਂ ਤੁਸੀਂ ਮੇਰੀ ਮੰਨੀ ਨਹੀਂ, ਤੁਸੀਂ ਕੀਤੀਆਂ ਆਪਣੀਆਂ ਮਰਜ਼ੀਆਂ। ਹੁਣ ਭੁਗਤੋ ਜਿੱਦਾਂ ਭੁਗਤਿਆ ਜਾਂਦਾ ਤੁਹਾਡੇ ਕੋਲ।
3।
ਗੱਲ ਪਤਾ ਕੀ ਆ, ਹੁਣ ਗੱਲ ਨੂੰ ਦੁਹਰਾਉਣ ਦਾ ਕੋਈ ਫਾਇਦਾ ਨਹੀਂਗਾ, ਜੋ ਕਰਮਾਂ ਦੇ ਵਿੱਚ ਉਹ ਹੋ ਕੇ ਰਹਿਣਾ ਵਾ। ਠੀਕ ਆ ਗੱਲ? ਤੇ ਤੂੰ ਐਵੇਂ ਨਾ ਹੁਣ ਕੋਈ ਫਾਇਦਾ ਨਹੀਂ ਅੱਜ ਇਹ ਗੱਲ ਕਰਨ ਦਾ, ਮੁੰਡਾ ਆਊਗਾ ਤੇ ਫੇਰ ਗੱਲ ਹੋਣੀ ਆ।
ਅੱਛਾ, ਮੈਂ ਵੀ ਆਖਾਂ ਇਹ ਕਦੀ ਇਹ ਗੇੜਾ ਉਧਰ ਮਾਰਦੀ ਸੀ, ਕਦੀ ਇਹਦੀ ਭੈਣ ਮਾਰਦੀ ਸੀ ਤੇ 2-2 ਹਜ਼ਾਰ ਦੇ ਸੂਟ ਆਉਣ ਡਏ ਸੀ। ਮੈਨੂੰ ਨਹੀਂ ਪਤਾ ਕੀ ਖਿਚੜੀ ਪਕਾਉਣ ਡਈਆਂ ਵਾ ਇਹ।
ਉਹਦਾ ਵੀ ਹੁਣ ਬਾਅਦ ਚ ਸਾਰਾ ਨਿਚੋੜ ਨਿਕਲ ਆਉਣਾ ਵਾ ਗੱਲ ਦਾ, ਹੌਲੀ ਹੌਲੀ ਨਿਕਲਣਾ ਵਾ, ਬਹੁਤੇ ਕਾਹਲੇ ਪੈਣ ਦੀ ਲੋੜ ਕੋਈ ਨਹੀਂਗੀ। ਠੀਕ ਵਾ? ਇਹਨਾਂ ਦਾ ਸਾਰਾ ਭੇਤ ਜਿੱਦਾਂ ਇਧਰੋਂ ਖੁੱਲ ਗਿਆ ਵਾ ਨਾ, ਉਦਾਂ ਉਹਦਾ ਦਵਿੰਦਰ ਦਾ ਵੀ ਕਿਤੇ ਖੁੱਲ ਜੂਗਾ।
ਭੇਤ ਅੱਗੇ ਨਹੀਂ ਖੁੱਲੇ, ਸੋਨੇ ਦੇ ਭੇਤ ਖੁੱਲੇ ਹੀ ਆ ਨਾ। ਤੇ ਉਹ ਮੈਨੂੰ ਤਾਂ ਪਤਾ ਸੀ ਏਦਾਂ ਦੀਆਂ ਹੀ ਆ। ਅੱਗੇ ਵੱਡੀ ਆਂਦੀ ਸੀ, ਤੂੰ ਪ੍ਰਾਹੁਣਿਆਂ ਦੇ ਹੁੰਦਿਆਂ ਕਿਉਂ ਬੋਲੀ ਆ, ਕਿਉਂ ਗੱਲਾਂ ਕੀਤੀਆਂ ਵਾ? ਇਹ ਹੈ ਹੀ ਏਦਾਂ ਦੀਆਂ ਵਾ, ਉਹ ਐਵੇਂ ਬਣੀ ਫਿਰਦੀ ਆ। ਮੈਂ ਪਹਿਲਾਂ ਪੁੱਛਦੀ ਆ ਨਾ ਇਹਨੂੰ।
ਉਹ ਬਹਿ ਜਾ, ਤੈਨੂੰ ਮੈਂ ਦੱਸਦਾ ਵਾਂ।
ਉਹ ਬਹਿਣਾ ਬੂਣਾ ਕੀ, ਮੈਨੂੰ ਪੁੱਛ ਤੇ ਲੈਣ ਦੇ ਇੱਕ ਵਾਰ।
ਉਹ ਬਹਿ ਜਾ, ਸੁਣ ਲਾ ਗੱਲ, ਲੱਸੀ ਨੂੰ ਰਿੜਕ ਕੇ ਘਿਓ ਨਹੀਂਗਾ ਨਿਕਲਣਾ। ਠੀਕ ਵਾ ਗੱਲ? ਲੜਾਈ ਤੇ ਲੱਸੀ ਜਿੰਨੀ ਮਰਜ਼ੀ ਵਧਾਈ ਜਾ, ਤੂੰ ਚੁੱਪ ਕੀਤੀ ਰਹੋ, ਜਿੱਦਣ ਮੁੰਡਾ ਆਊਗਾ ਉਦਣ ਗੱਲਾਂ ਹੋਣੀਆਂ ਹੀ ਏ। ਉਹ ਅੱਜ ਦਾ ਦਿਨ ਹੀ ਸਾਡੇ ਲੜਾਈ ਤੋਂ ਵਾਂਝਾ, ਤੁਹਾਡੇ ਘਰ ਤੂੰ ਤੂੰ ਮੈਂ ਮੈਂ ਹੁੰਦੀ ਹੀ ਰਹਿੰਦੀ ਆ। ਗੱਲ ਤੇ ਆਪੇ ਸਭ ਕੁਝ ਖੁੱਲ ਜਾਣਾ, ਮੁੰਡੇ ਨੂੰ ਆ ਲੈਣ ਦੇ, ਸਾਰੀ ਗੱਲ ਮੁੱਕ ਜੂਗੀ। ਐਵੇਂ ਨਾ ਰੌਲੀ ਪਾਇਆ ਕਰ।
ਚੱਲ ਜਾਓ ਪਾਣੀ ਡਾਓ, ਉਦੋਂ ਦਾ ਡਾਇਆ ਨਹੀਂ।
ਮੈਂ ਡਾਹ ਦਿੰਦਾ ਪਾਣੀ।
ਹਾਏ ਮੇਰੇ ਰੱਬਾ, ਮੈਂ ਇਹਨੂੰ ਤਾਂ ਕਹਿ ਬੈਠੀ ਆ ਕਿ ਮੈਨੂੰ ਕੋਈ ਟੈਨਸ਼ਨ ਨਹੀਂ। ਜਿੰਨੀ ਮੈਨੂੰ ਟੈਨਸ਼ਨ ਆ ਉਨੀ ਤੇ ਸਾਰੇ ਟੱਬਰ ਨੂੰ ਨਹੀਂ ਹੋਣੀ। ਟੈਨਸ਼ਨ ਤੇ ਇਹਨੂੰ ਵੀ ਬੜੀ ਆ। ਮੈਂ ਆਖਾਂ ਪਤਾ ਨਹੀਂ ਕਿਉਂ ਸਵੇਰੇ ਸਵੇਰੇ ਲੋਈ ਲੈ ਕੇ ਲੰਮਾ ਪੈ ਗਿਆ ਵਾ। ਸਵੇਰੇ ਸਵੇਰੇ ਨੀਂਦ ਕਿੱਥੋਂ ਆਉਣੀ? ਸਾਰੀ ਦਿਹਾੜੀ ਡੰਗਰਾਂ ਮਗਰ ਤੁਰਿਆ ਫਿਰਦਾ ਰਹਿੰਦਾ ਵਾ, ਕਦੀ ਗੋਹਾ ਹਟਾ, ਕਦੀ ਪੱਠੇ ਪਾ। ਇਹਨੂੰ ਤੇ ਹੁਣ ਰਾਤ ਨੀਂਦ ਵੀ ਨਹੀਂ ਆਉਣੀ। ਕਿਹਦਾ ਜੀ ਕਰਦਾ ਸਵੇਰੇ ਸਵੇਰੇ ਠੰਡ 'ਚ ਉੱਠਣ ਨੂੰ? ਕਦੀ ਧਾਰਾਂ ਕੱਢ, ਕਦੀ ਗੋਹਾ ਹਟਾ, ਕਦੀ ਕੋਹ ਕਰ, ਨਿੱਕੇ ਨਿੱਕੇ ਕੰਮ ਤੇ ਮੁੱਕਦੇ ਹੀ ਨਹੀਂ। ਚੱਲ ਕਿਤੇ ਵੱਡੀ ਨਾ ਸੁਣਦੀ ਹੋਵੇ, ਉਹਨੂੰ ਵੀ ਨਾ ਕਿਤੇ ਹੱਥੋਂ ਕੱਢ ਲਾਂ। ਨਿੱਕੀ ਨੂੰ ਸੁਧਾਰਦੀ ਸੁਧਾਰਦੀ ਵੱਡੀ ਵੀ ਨਾ ਵਿਗੜ ਜੇ। ਮੈਂ ਤੇ ਇਹ ਆਨੀ ਆ ਵੀ ਵੱਡੀ ਵੀ ਜਿਹੜੀ ਆ ਉਹਦੀ ਵੱਲ ਵੇਖ ਵੇਖ ਕੇ ਰੰਗ ਫੜੀ ਜਾਂਦੀ ਆ। ਅੱਗੇ ਹੀ ਆਂਦਾ ਸੀ ਮੈਨੂੰ ਵੀ ਚੁੱਪ ਹੀ ਕਰ ਜਾ, ਪਰਦਾ ਹੀ ਪਾ। ਚੱਲ ਮੁੰਡਾ ਆਊਗਾ ਤੇ ਵੇਖੀ ਜਾਊਗੀ, ਕੀ ਕਰਾਂਗੇ ਗੱਲ।
ਕੀ ਇਹ ਤੂੰ ਝਾੜੂ ਹੱਥ ਚੋਂ ਛੱਡਣਾ ਨਹੀਂਗਾ, ਨੇਰੀ ਦਾ ਤੇ ਫੇਰ ਘੱਟਾ ਪੈ ਜਾਣਾ ਵਾ।
ਚੱਲ ਕੋਈ ਗੱਲ ਨਹੀਂ ਮੰਮੀ ਜੀ, ਉਹ ਪੱਤੇ ਜੇ ਬੜੇ ਸੀਗੇ ਸਾਗ ਦੇ, ਝਾੜੂ ਤੇ ਚੱਲ ਪਹਿਲਾਂ ਲੱਗਾ ਸੀ, ਮੈਂ ਸਾਗ ਲੱਗ ਗਈ ਸੀ ਬਣਾਉਣ।
ਹੂੰ। ਸਾਗ ਮਲ ਮੈਂ ਤੈਨੂੰ ਆਖਿਆ ਹੀ ਬਣਾਈ।
ਤੁਸੀਂ ਕਹਿੰਦੇ ਮੰਮੀ ਸਲਗਮ ਬੱਚੇ ਨਹੀਂ ਪਸੰਦ ਕਰਦੇ।
ਚੱਲ ਕੋਈ ਨੀ, ਫਿਰ ਸਾਗ ਬਣਾ ਲਿਆ ਤੇ।
ਆਹੋ ਸਾਗ ਬਣ ਡਿਆ ਵਾ, ਅੱਗ ਬਲਣ ਡਈ ਜੇ, ਸੇਕੋ ਨਾਲੇ ਲਾਗੇ ਬਹਿ ਕੇ।
ਅੱਛਾ।
ਤੇ ਮੈਂ ਮਾੜਾ ਜਿਹਾ ਪੱਤੇ ਇਕੱਠੇ ਕਰਕੇ ਤੇ ਆ ਗਈ।
ਚੱਲ ਠੀਕ ਆ, ਮੈਂ ਸੇਕਦੀ ਆ ਨਾ।
ਕੜਸੀ ਫੇਰੀ ਜਾਇਓ, ਇਹ ਨਾ ਹੋਵੇ ਕਿ ਉਹ ਪਾਣੀ ਵੇਖ ਲਿਓ।
ਨਹੀਂ, ਮੈਂ ਕੜਛੀ ਫੇਰੀ ਜਾਊਂ ਨਾ, ਅੱਗ ਵੀ ਡਾਈ ਜਾਊਂਗੀ।
ਆਹੋ ਤੁਹਾਨੂੰ ਸੌਖਾ ਕੰਮ ਲੱਭਤਾ, ਨਾਲੇ ਆਰਾਮ ਨਾਲ ਅੱਗ ਸੇਕੋ ਤੇ ਨਾਲੇ ਸਾਗ ਬਣਾਓ।
ਚੱਲ ਚੰਗਾ ਕੀਤਾ ਧੀਏ ਆ ਤੇ ਮੈਨੂੰ
ਚੱਲ ਠੀਕ। ਮੰਮੀ ਜੀ ਨਾਲ ਗੱਲ ਕਰਕੇ ਵੇਖਾਂ, ਮਾਨਤ ਦਾ ਵੀ ਜਨਮ ਦਿਨ ਆਉਣ ਵਾਲਾ ਵਾ, ਕਹਿਣ ਡਈ ਸੀ ਕਿ ਮੰਮੀ ਜੀ ਮੈਨੂੰ ਵੀ ਚੈਨੀ ਬਣਾ ਦਿਓ।
ਪੁੱਤ ਮੈਂ ਸਾਗ ਵਾਲਾ ਘੋਟਣਾ ਫੜਾ ਦੇ। ਹਾਂ।
ਲਿਆਈ ਮੰਮੀ ਜੀ, ਆ ਲਓ ਮੰਮੀ ਜੀ।
ਲਿਆ, ਫਿਰ ਜੇ ਪੈ ਹੀ ਗਿਆ ਵਾ।
ਆਹੋ ਰੇਜੇ ਤੇ ਪੈ ਗਿਆ ਵਾ।
ਰਿੱਝ ਜਾਣਾ ਟਾਈਮ ਨਾਲ ਹੀ।
ਚੱਲ ਚੰਗਾ ਵਾ ਕਿ ਨਾਲੇ ਅੱਗ ਸੇਕੀ ਜਾਓ ਤੇ ਨਾਲ ਦੀ ਨਾਲ ਇਹਨੇ ਵੀ ਬਣਦੇ ਜਾਣਾ ਵਾ।
ਆਹੋ।
ਮੰਮੀ ਜੀ, ਮਾਂ ਤਾਂ ਨਾ ਕਿੰਨੇ ਦਿਨਾਂ ਦੀ ਜਿੱਦ ਕਰਨ ਡਈ ਸੀਗੀ ਕਿ ਮੈਨੂੰ ਵੀ ਜਿਹੜੀ ਨਾ ਆਪਣੀ ਚਾਂਦੀ ਦੀ ਚੈਨ ਬਣਾ ਦਿਓ। ਸਕੂਲ ਦੀਆਂ ਕੁੜੀਆਂ ਨੀ ਜਿਹੜੀਆਂ ਪਾਉਂਦੀਆਂ ਵਾ, ਜਦੋਂ ਕਿਤੇ ਆਉਂਦੀਆਂ ਜਾਂਦੀਆਂ ਸਕੂਲੇ ਤੇ ਚੱਲ ਨਹੀਂ ਪਾਉਣ ਦਿੰਦੇ, ਤੇ ਨਿਆਣੀ ਨੂੰ ਵੀ ਚਾਅ ਵਾ ਕਿ ਮੇਰੀ ਵੀ ਬਣ ਜੇ। ਪਿਛਲੀ ਵਾਰ ਅਸੀਂ ਨਵੀਂ ਦੀ ਬਣਵਾਈ ਸੀਗੀ, ਕਿੰਨੀ ਵਧੀਆ ਸੀ, ਤੇ ਨਿਆਣਾ ਨਿਆਣੇ ਵੱਲ ਵੇਖ ਕੇ ਥੋੜੀ ਜਿੱਦ ਕਰਦਾ ਹੀ ਆ। ਤੇ
ਕੋਈ ਨੀ, ਨਿਆਣਿਆਂ ਨੂੰ ਰੀਝ ਹੁੰਦੀ ਇੱਕ ਦੂਜੇ ਵੱਲ ਵੇਖ ਕੇ। ਜੇ ਤੂੰ ਕਹਿੰਦੀ ਆ ਨਾ ਤਾਂ ਚੈਨੀ ਬਣਾ ਦਾਂਗੇ।
ਆਹੋ ਮੈਂ ਥੋੜੇ ਜਿਹੇ ਪੈਸੇ ਰੱਖੇ ਆ ਤੇ ਕੁਛ ਤੁਸੀਂ, ਮੈਂ ਲੱਗਾ ਸੀ ਮੈਨੂੰ ਸਵੇਰੇ ਪਤਾ ਜਦੋਂ ਡੈਡੀ ਜੀ ਨੂੰ ਕਹਿਣ ਡੇ ਸੀਗੇ ਕਿ ਦੁੱਧ ਵਾਲਿਆਂ ਕੋਲੋਂ ਹਿਸਾਬ ਕਰਕੇ ਆਇਓ, ਤੇ ਨਾਲੇ ਪ੍ਰਦੀਪ ਵੱਲੋਂ ਵੀ ਤੇ ਪੈਸੇ ਆਉਣ ਹੀ ਵਾਲੇ ਆ, ਤੇ ਜੇ ਹਿਸਾਬ ਕਿਤਾਬ ਦੇ ਵਿੱਚੋਂ ਪੈਸੇ ਆਇਰ ਕੇ ਬਚਣਗੇ ਨਾ, ਤੁਸੀਂ ਏਦਾਂ ਕਰਿਓ ਵੀ ਕੁਛ ਤੁਸੀਂ ਪਾ ਦਿਓ ਤੇ ਕੁਛ ਮੈਂ ਪਾ ਦੂੰ ਤੇ ਉਹਨੂੰ ਬਣਵਾ ਦਈਏ।
ਇਹ ਧੀਏ, ਤੇਰੇ ਕੋਲ ਪੈਸੇ ਕਿੱਥੋਂ ਆਏ?
ਮੇਰੇ ਕੋਲ ਤੇ ਮੰਮੀ ਜੀ ਪੈਸੇ ਕਿੱਥੋਂ ਆਉਣੇ ਆ, ਚਲੋ ਤੁਹਾਨੂੰ ਪਤਾ ਹੀ ਆ ਵੀ ਸਰਦਾਰ ਜੀ ਤੇ ਪੈਸੇ ਤੁਹਾਨੂੰ ਹੀ ਸਿੱਧੇ ਪਾਉਂਦੇ ਆ। ਤੁਸੀਂ ਮੈਨੂੰ ਫੜਾ ਦਿੰਦੇ ਵੇਲੇ ਕੁ ਵੇਲੇ ਵੀ ਆਹ ਫਲਾਨੇ ਥਾਂ ਗਈ ਸੀ ਉੱਥੋਂ ਥੋੜੇ ਜਿਹੇ ਬਚ ਗਏ ਤੇ ਪੁੱਤ ਉੱਥੇ ਰੱਖ ਦੇ, ਮੈਂ ਢਿੰਗਲੇ ਥਾਂ ਆਹ ਚੀਜ਼ ਲਈ ਇੱਥੇ ਰੱਖ ਦੇ, ਤੇ ਮੈਂ ਉਦੋਂ ਦੇ ਨਾਲ ਦੀ ਨਾਲ ਗੋਲਕ ਚ ਪਾ ਦਿੰਦੀ ਸੀਗੀ, ਉਹੋ ਹੀ ਬਚਤ ਹੋਈ ਆ।
ਜਿਹੜੇ ਤੂੰ ਪੈਸੇ ਜੋੜੇ ਆ ਨਾ, ਇਹ ਰੱਖ ਲਾ, ਕਈ ਥਾਈਂ ਲੋੜਾਂ ਪੈਂਦੀਆਂ ਵਾ, ਬੰਦੇ ਪੂਰੇ ਪੈਸੇ ਨਹੀਂ ਦਿੰਦੇ ਹੁੰਦੇ, ਤੇ ਚੈਨੀ ਤੈਨੂੰ ਅਸੀਂ ਬਣਾ ਦਾਂਗੇ।
ਚੱਲ ਕੋਈ ਗੱਲ ਨੀ ਮੰਮੀ ਜੀ, ਉਹ ਵੀ ਤੇ ਪੈਸੇ ਘਰ ਦੇ ਤੇ ਘਰ 'ਚ ਹੀ ਵਰਤੇ ਜਾਣਗੇ ਤੇ ਚੰਗੀ ਗੱਲ ਆ। ਮੈਨੂੰ ਲੋੜਾਂ ਵੱਖਰੀਆਂ ਕਿੱਥੇ ਪੈਣੀਆਂ ਵਾ, ਜਿਹੜੀਆਂ ਲੋੜਾਂ ਪੈਂਦੀਆਂ ਮੈਂ ਤੁਹਾਨੂੰ ਦੱਸ ਦਿੰਦੀ ਨਾਲ ਦੀ ਨਾਲ, ਤੁਸੀਂ ਆਪਣਾ ਸਾਰ ਹੀ ਦਿੰਨੇ ਆ।
ਉਹ ਤੇ ਹੈ ਹੀ ਆ, ਚੱਲ ਰੱਖ ਛੱਡ, ਕੋਈ ਨਹੀਂ, ਬੜੇ ਥਾਂ ਹੁੰਦੇ।
ਤੇ ਦੱਸਿਆ ਨੀ ਡੈਡੀ ਜੀ ਨੇ ਕੁਝ ਵੀ ਆਣ ਕੇ ਤੁਹਾਨੂੰ ਸਵੇਰ ਦਾ ਵੀ ਕੀ ਦੱਸਿਆ ਦੋਜੀ ਨੇ?
ਸਿੰਮਾ, ਉਹ ਥੋੜਾ ਟੈਨਸ਼ਨ 'ਚ ਸੀ, ਮੈਂ ਉਹਨੂੰ ਪੁੱਛਿਆ ਨੀਗਾ ਤੇ ਨਾ ਮੈਂ ਉਹਨੇ ਮੈਨੂੰ ਦੱਸਿਆ ਹੀ ਆ।
ਅੱਛਾ, ਠੀਕ ਆ।
ਆਹੋ।
ਘੋਟਣਾ ਮਾਰਨਾ, ਪਾਣੀ ਫੜ ਲੈਂਦਾ ਸਾਗ।
ਆਹੋ, ਐਡਾ ਛੇਤੀ ਵੀ ਰਿੱਝ ਜਾਂਦਾ ਵਾ। ਪੱਠੇ ਪਾਏ ਹੀ ਆ?
ਉਹ ਪੱਠੇ ਤੇ ਮੈਂ ਪਾ ਆਇਆ ਵਾਂ। ਤੁਸੀਂ ਨਿਆਣੇ ਪਹਿਲਾਂ ਮੂੰਹ ਤੋਂ ਅਜੇ ਗੱਲ ਕੱਢਦੇ ਆ ਤੇ ਤੁਸੀਂ ਤਿਆਰ ਹੋਈਆਂ ਹੁੰਦੀਆਂ ਹੀ ਹੋ, ਕਾਹਦੀ ਚੈਨੀ ਦੀ ਸਲਾਹ ਕਰੀ ਜਾਂਦੀ ਗਈ?
ਚੈਨੀ ਦੀ ਸਲਾਹ ਕਾਹਦੀ ਕਰਨੀ ਆ? ਕਿਤੇ ਮਾਂ ਨੇ ਕੁੜੀਆਂ ਵੱਲ ਵੇਖ ਕੇ ਰੀਝ ਆ ਹੀ ਜਾਂਦੀ ਆ। ਕਿਤੇ ਆਪਣੀ ਮੰਮੀ ਨਾਲ ਗੱਲ ਕੀਤੀ ਹੋਊ ਵੀ ਮੰਮੀ ਮੈਨੂੰ ਵੀ ਚੈਨੀ ਬਣਾ ਦੇ। ਉਹ ਸਿੰਮਾ ਮੈਨੂੰ ਕਹਿਣ ਡਈ ਸੀ ਵੀ ਚੈਨੀ ਬਣਾ ਦਈਏ। ਮੈਂ ਕਿਹਾ ਕੋਈ ਨਹੀਂ, ਤੇ ਡੈਡੀ ਨੂੰ ਮੈਂ ਪੁੱਛੂੰਗੀ, ਪ੍ਰਦੀਪ ਵੱਲੋਂ ਪੈਸੇ ਆਂਦੇ ਤੇ ਬਣਾ ਦਾਂਗੇ।
ਚੈਨੀ ਦਾ ਬੜਾ ਚਾਅ ਚੜਿਆ ਹੁਣੇ ਹੀ, ਕੋਈ ਗੱਲ ਨਹੀਂ ਕਿ ਬਾਕੀ ਖਰਚੇ ਤੇ ਵੇਖੋ ਮੈਂ ਕਿੱਥੋਂ ਪੂਰੇ ਕਰਨੇ ਆ।
ਚੱਲ ਕੋਈ ਨਹੀਂ, ਖਰਚੇ ਤੇ ਏਦਾਂ ਹੀ ਰਹਿੰਦੇ ਆ, ਨਿਆਣੇ ਦੀ ਰੀਝ ਵੀ ਪੂਰੀ ਕਰੀਦੀ ਆ।
ਮੰਮੀ ਜੀ, ਆਹ ਪਹਿਲਾ ਦਿਨ ਵਾ ਕਿ ਡੈਡੀ ਬੱਚਿਆਂ ਦੀ ਗੱਲ ਹੋਈ ਹੋਵੇ ਤੇ ਡੈਡੀ ਗੁੱਸੇ ਵਿੱਚ ਆ ਜਾਣ। ਡੈਡੀ ਤੇ ਮਾਂ ਤੇ ਜਾਨ ਹੀ ਬੜੀ ਛਿੜਕਦੇ ਆ ਤੇ ਅੱਜ ਬੜੇ ਰੁੱਖੇ ਜਿਹੇ ਢੰਗ ਨਾਲ ਬੋਲੇ ਆ। ਕਿਹੜੀ ਗੱਲ ਦੀ ਚਿੰਤਾ ਡੈਡੀ ਨੂੰ?
ਸਿੰਮਾ, ਥੋੜਾ ਜਿਹਾ ਟੈਨਸ਼ਨ ਚ ਵਾ, ਕੋਈ ਨਹੀਂ, ਤੂੰ ਗੁੱਸਾ ਨਾ ਕਰੀਂ। ਨਿਆਣਿਆਂ ਤੇ ਬਥੇਰੀ ਜਾਨ ਵਾਰਦਾ ਵਾ ਉਹ।
ਆਹੋ ਨਹੀਂ, ਉਹ ਤੇ ਮੈਨੂੰ ਵੀ ਪਤਾ, ਗੁੱਸਾ ਤੇ ਮੈਂ ਨਹੀਂ ਕਰਨਾ, ਮੈਨੂੰ ਇਹ ਗੱਲ ਦਾ ਪਤਾ ਵਾ, ਪਰ ਚਿੰਤਾ ਮੈਨੂੰ ਇਹ ਗੱਲ ਦੀ ਆ ਕਿ ਡੈਡੀ ਦੇ ਮਨ 'ਚ ਜ਼ਰੂਰ ਕੋਈ ਗੱਲ ਹੈਗੀ ਆ, ਨਹੀਂ ਤੇ ਡੈਡੀ ਜੀ ਤੇ ਏਦਾਂ ਕਦੀ ਬੋਲ ਹੀ ਨਹੀਂ ਸਕਦੇ, ਉਹ ਵੀ ਬੱਚਿਆਂ ਬਾਰੇ। ਉਹ ਤੇ ਕੋਈ ਮਾੜੇ ਜੀ ਮੂੰਹੋਂ ਗੱਲ ਬੱਚੇ ਬਾਅਦ 'ਚ ਕੱਢਦੇ ਆ ਤੇ ਪਹਿਲਾਂ ਪੂਰੀ ਕਰ ਦਿੰਦੇ ਆ। ਆਪਣਾ ਕੁਝ ਬਣੇ ਚਾਹੇ ਨਾ ਬਣੇ, ਬੱਚਿਆਂ ਦੀ ਤੇ ਹਰ ਰੀਝ ਪੁਗਾਉਂਦੇ ਆ। ਤੇ ਫਿਰ ਆਹ ਕਿੱਦਾਂ ਹੋ ਸਕਦਾ ਵਾ ਵੀ ਡੈਡੀ ਚੈਨੀ ਦੀ ਗੱਲ ਨੂੰ ਲੈ ਕੇ ਨਾਰਾਜ਼ ਹੋ ਜਾਣ? ਮੈਨੂੰ ਨਹੀਂ ਲੱਗਦਾ ਵੀ ਕੋਈ।
ਕੋਈ ਨਹੀਂ ਸਿੰਮਾ, ਮੈਂ ਉਹਨੂੰ ਸਮਝਾਉਂਗੀ, ਬਣਾ ਦੂੰਗਾ, ਕੋਈ ਨਹੀਂ, ਤੂੰ ਨਾ ਟੈਨਸ਼ਨ।
ਓਹੋ, ਮੈਂ ਇਹ ਥੋੜੀ ਗੱਲ ਕਹਿਨੀ ਆ ਕਿ ਜਾਂ ਡੈਡੀ ਨੇ ਬਣਾ ਕੇ ਦੇਣੀ ਜਾਂ ਨਹੀਂ ਬਣਾ ਕੇ ਦੇਣੀ, ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਆ। ਜੀ ਸਦਕੇ ਜਦੋਂ ਮਰਜ਼ੀ ਬਣਾ ਦੇਣ, ਉਮਰ ਨਹੀਂ ਕੋਈ ਲੰਘ ਚੱਲੀ ਬੱਚਿਆਂ ਦੀ। ਚਿੰਤਾ ਤਾਂ ਮੈਨੂੰ ਇਸ ਗੱਲ ਦੀ ਆ ਵੀ ਡੈਡੀ ਦੇ ਮਨ 'ਚ ਕੀ ਆ, ਕਿਹੜੀ ਗੱਲ ਦੀ ਟੈਨਸ਼ਨ ਆ, ਮੈਨੂੰ ਵੀ ਤੇ ਪਤਾ ਲੱਗੇ।
ਸਿੰਮਾ, ਕਈ ਘਰਾਂ ਦੀਆਂ ਟੈਨਸ਼ਨਾਂ ਹੁੰਦੀਆਂ ਵਾ ਪੁੱਤ, ਕੀ ਤੈਨੂੰ ਮੈਂ ਹੁਣ ਦੱਸਾਂ।
ਚਲੋ ਸਾ ਹੋਊਗੀ ਕੋਈ ਉਹਨਾਂ ਨੂੰ, ਕਈ ਗੱਲਾਂ ਬਾਤਾਂ ਹੋ ਹੀ ਜਾਂਦੀਆਂ ਬਾਹਰ ਪੈਲੀ ਬੰਨੇ ਦੀਆਂ, ਹੋ ਸਕਦਾ ਫਿਰ। ਪਰ ਨਾ ਮੈਨੂੰ ਐਂ ਲੱਗਣ ਡਿਆ ਵਾ ਵੀ ਡੈਡੀ ਅੱਜ ਹੈ ਬੜੇ ਚਿੰਤਾ ਦੇ ਵਿੱਚ ਵਾ। ਚੱਲ ਕੋਈ ਨੀ, ਘੁੱਟ ਚਾਹ ਬਣਾ ਕੇ।
ਚੱਲ ਕੋਈ ਨੀ, ਕਈ ਵਾਰ ਬੰਦਿਆਂ ਦਾ ਉਹਦਾ ਸੁਭਾਅ ਜਿਹਾ ਕਈਆਂ ਦਾ ਕਾਹਲਾ ਜਿਹਾ ਹੁੰਦਾ ਵਾ। ਕੋਈ ਗੱਲ ਨੀ ਕੀ ਬਣਾ ਦੂੰਗੀ, ਤੂੰ ਇਹ ਗੱਲ ਦੀ ਟੈਨਸ਼ਨ ਨਾ ਲਈ।
ਚਲੋ ਠੀਕ ਆ।
ਅੱਜ ਪਹਿਲਾ ਦਿਨ ਵਾ ਇੰਨਾ ਰੁੱਖਾ ਬੋਲਦਾ ਸੁਣਿਆ ਡੈਡੀ ਜੀ ਨੂੰ ਮੈਂ, ਉਹ ਵੀ ਬੱਚਿਆਂ ਬਾਰੇ।
ਕਦੇ ਦੀ ਨਾ ਚੁੱਲ੍ਹੇ ਗਾੜੀ ਟੈਂ ਟੈਂ ਹੋਣ ਡਈ ਆ, ਪਤਾ ਨਹੀਂ ਕੀ ਮੱਛੀ ਵਿਕਣੇ ਲਈ ਆ ਇਹਨਾਂ ਨੇ। ਕਦੋਂ ਦੇ ਬੋਲਣ ਡੇ ਆ, ਹੁਣ ਚਾਹ ਬਣਾ ਕੇ ਲੈ ਗਈ ਆ। ਇਹਨਾਂ ਦੀ ਨਹੀਂ ਸਮਝ ਲੱਗਦੀ ਕੀ ਕਰਦੇ ਰਹਿੰਦੇ ਆ ਸਾਰੀ ਦਿਹਾੜੀ। ਕਦੀ ਇਹ ਹੱਸ ਪੈਂਦੇ ਆ, ਕਦੀ ਇਹ ਲੜ ਪੈਂਦੇ ਆ। ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਲੱਗਦੀ ਇਹ ਕਰਦੇ ਕੀ ਰਹਿੰਦੇ ਆ। ਚੱਲ ਮਣਾ, ਤੂੰ ਤਿਆਰ ਹੋ ਹਾਂ, ਤੈਨੂੰ ਕੀ ਲੱਗੇ ਇਹਨਾਂ ਦੇ ਨਾਲ।
ਕਰ ਲਾ ਕੋਈ।
ਆ ਲਓ ਚਾਹ ਲੈ ਲਓ ਮੰਮੀ ਜੀ।
ਮੈਂ ਇਹ ਕਿਤੇ ਚਾਰ ਪੰਜ ਕੱਪ ਆਂਦੇ ਆ।
ਚਾਰ ਪੰਜ ਤੇ ਆਪਣੇ ਜੀ ਆ ਘਰ ਦੇ, ਸੰਦੀਪ ਦੀ ਆ ਚਾਹ, ਡੈਡੀ ਦੀ ਆ ਤੇ ਉਹ ਬਾਹਰ ਗੋਹਾ ਪੱਥਣ ਡਈ, ਮੈਂ ਕਿਹਾ ਉਹਨੂੰ ਵੀ ਕੱਪ ਪਿਆਲ ਹੀ ਦਿੰਨੀ ਆ।
ਸੰਦੀਪ ਕੀ ਕਰਨ ਡਈ ਆ?
ਸੰਦੀਪ ਕਰਨ ਤੇ ਕੁਝ ਨਹੀਂ ਡਈ, ਚੱਲੀ ਆ ਕਿਤੇ, ਤਿਆਰ ਹੋਣ ਡਈ ਆ।
ਤਿਆਰ ਹੋਣ ਡਈ ਆ?
ਹਾਂਜੀ।
ਉਹਨੇ ਤਾਂ ਪੁੱਛਿਆ ਵੀ ਨੀ ਕਿਸੇ ਨੂੰ ਵੀ ਤਿਆਰ ਹੋਣ ਡਈ।
ਦੱਸਿਆ ਤਾਂ ਮੈਨੂੰ ਵੀ ਨਹੀਂ ਮੰਮੀ ਜੀ ਵੀ ਚੱਲੀ ਕਿੱਥੇ, ਤੇ ਨਾ ਮੈਂ ਪੁੱਛਿਆ ਹੀ ਆ। ਤੁਹਾਨੂੰ ਪਤਾ ਹੀ ਆ ਵੀ ਪੁੱਛਿਆ ਅਗਲੀ ਅੱਗੇ ਉਲਟ ਪੈਂਦੀ ਹੁੰਦੀ ਆ।
ਚੱਲ ਕੋਈ ਨੀ, ਜੇ ਚੱਲੀ ਆ ਤੇ ਉਹਨੇ ਆਣ ਕੇ ਹੀ ਦੱਸਣਾ ਵਾ, ਉਹਨੇ ਜਾਣ ਲੱਗਿਆ ਨੀ ਉਹਨੂੰ ਦੱਸਣਾ।
ਤੇ ਉਹਨੂੰ ਦੱਸ ਦੇਣਾ ਸੀ ਕਿ ਪਾਥੀਆਂ ਕਿੱਥੇ ਰੱਖਣੀਆਂ ਵਾ, ਮੁੜ ਕੇ ਇੱਕ ਦੂਜੇ ਦੇ ਉੱਤੇ ਚੜਾਈ ਜਾਂਦੀ, ਤੋਂ ਸਿਆਲ ਹੈਗਾ ਵਾ ਤੇ।
ਨਾ ਇਹ ਚਾਹ ਦੇ ਆ, ਨਾ ਇਹ ਦੱਸਿਆ ਉਹਨੂੰ।